Maharashtra ਦੇ ਜਲਗਾਓਂ ਦੇ ਵਿੱਚ ਦੋ ਗੁੱਟਾਂ ਦੇ ਵਿਚਾਲੇ ਬਵਾਲ ਹੋਇਆ। ਮੰਤਰੀ ਦੀ ਗੱਡੀ ਦੇ ਨਾਲ ਟੱਕਰ ਤੋਂ ਬਾਅਦ ਹਿੰਸਾ ਭੜਕ ਗਈ। ਛੇ ਦੁਕਾਨਾਂ ਤੇ ਤੇਰਾਂ ਕਾਰਾਂ ਨੂੰ ਅੱਗ ਲਗਾ ਦਿੱਤੀ ਗਈ। ਇਲਾਕੇ ਦੇ ਵਿੱਚ ਪਥਰਾਅ ਵੀ ਕੀਤਾ ਗਿਆ। ਕਾਰ ਦੇ ਵਿੱਚ ਮੰਤਰੀ ਗੁਲਾਬ ਰਾਓ ਦੀ ਪਤਨੀ ਸੀ। ਜਲਗਾਓਂ ਦੇ ਵਿੱਚ ਕੱਲ ਸਵੇਰੇ ਛੇ ਵਜੇ ਤੱਕ ਦੋ ਜੋ ਕਿ ਕਰਫਿਊ ਲਗਾਇਆ ਗਿਆ। ਤਾਂ ਮਹਾਰਾਸ਼ਟਰ ਦੇ ਜਲਗਾਓਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਜਿੱਥੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਦਰਅਸਲ ਦੋ ਗੁੱਟਾਂ ਦੇ ਵਿਚਾਲੇ ਪੂਰਾ ਵਿਵਾਦ ਹੁੰਦਾ ਹੈ। ਮੰਤਰੀ ਦੀ ਗੱਡੀ ਦੇ ਨਾਲ ਟੱਕਰ ਤੋਂ ਬਾਅਦ ਹਿੰਸਾ ਭੜਕ ਜਾਂਦੀ ਹੈ। ਛੇ ਦੁਕਾਨਾਂ ਤੇ ਤੇਰਾਂ ਕਾਰਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਜਿਹੜੇ ਕਿ ਵਾਹਨਾਂ ਨੂੰ ਅੱਗ ਦੇ ਹਵਾਲੇ ਕੀਤਾ ਗਿਆ। ਇਲਾਕੇ ਦੇ ਵਿੱਚ ਪਥਰਾਅ ਵੀ ਕੀਤਾ ਜਾਂਦਾ ਹੈ। ਕਾਰ ਦੇ ਵਿੱਚ ਦਰਅਸਲ ਮੰਤਰੀ ਗੁਲਾਬ ਰਾਓ ਦੀ ਪਤਨੀ ਸਨ। ਜਲਗਾਓਂ ਦੇ ਵਿੱਚ ਕੱਲ ਸਵੇਰੇ ਹਾਲਾਤਾਂ ਨੂੰ ਵੇਖਦੇ ਹੋਏ ਛੇ ਵਜੇ ਤੱਕ ਜੋ ਕਿ ਕਰਫਿਊ ਲਗਾ ਦਿੱਤਾ ਗਿਆ। ਤੁਹਾਨੂੰ ਮਹਾਰਾਸ਼ਟਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਜਲਗਾਓਂ ਦੇ ਵਿੱਚ ਦੋ ਗੁੱਟਾਂ ਦੇ ਵਿਚਾਲੇ ਇਹ ਪੂਰਾ ਜੋ ਕਿ ਬਵਾਲ ਹੋਇਆ, ਜਿਸ ਦੀ ਵਜ੍ਹਾ ਦਰਅਸਲ ਕੀ ਹੈ? ਵਜ੍ਹਾ ਕਿ ਮੰਤਰੀ ਦੀ ਗੱਡੀ ਦੇ ਨਾਲ ਟੱਕਰ ਹੁੰਦੀ ਹੈ ਤੇ ਟੱਕਰ ਤੋਂ ਬਾਅਦ ਹਿੰਸਾ ਭੜਕ ਜਾਂਦੀ ਹੈ। ਤੇ ਉਸ ਤੋਂ ਬਾਅਦ ਕਿਸ ਤਰੀਕੇ ਦੀਆਂ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ ਕਿ ਕਿਵੇਂ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਪਹੁੰਚਾਇਆ ਗਿਆ, ਦੁਕਾਨਾਂ ਕਾਰਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਤਾਂ ਉਸ ਅੱਗ ਲੱਗਣ ਤੋਂ ਬਾਅਦ ਚ ਉਹ ਮੰਜ਼ਰ ਵੀ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੰਗਤ ਦਾ ਸੈਲਾਬ ਨਜ਼ਰ ਆ ਰਿਹਾ। ਨਵੇਂ ਸਾਲ ਮੌਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਮੱਥਾ ਟੇਕਣ ਦੇ ਸੰਗਤ ਦਾ ਵੱਡਾ ਹਜੂਮ ਜਿਹੜਾ ਕਿ ਨਜ਼ਰ ਆ ਰਿਹਾ। ਕੜਾਕੇ ਦੀ ਠੰਡ ਦੇ ਬਾਵਜੂਦ ਵੀ ਸੰਗਤਾਂ ਜੋ ਕਿ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। ਤਸਵੀਰਾਂ ਤੋਂ ਸਮਝਿਆ ਜਾ ਸਕਦਾ ਹੈ ਕਿ ਕਿੱਥੋਂ ਤੱਕ ਇਹ ਪੂਰੀ ਸ਼ਰਧਾਲੂਆਂ ਦੀ ਲਾਈਨ ਜੋ ਕਿ ਕਤਾਰ ਨਜ਼ਰ ਆ ਰਹੀ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਅੱਗੇ ਤੱਕ ਗੱਲ ਕੀਤੀ ਜਾਵੇ ਤਾਂ ਪਰਿਕਰਮਾ ਦੀ, ਤਾਂ ਪੂਰੀ ਦੂਰ ਤੱਕ ਜਿਹੜੀ ਕਿ ਸ਼ਰਧਾਲੂਆਂ ਦੀ ਸੰਗਤਾਂ ਦੀ ਲਾਈਨ ਨਜ਼ਰ ਆ ਰਹੀ ਹੈ। ਇਸ ਤੋਂ ਇਹ ਜ਼ਰੂਰ ਅੰਦਾਜ਼ਨ ਕਿਹਾ ਜਾ ਸਕਦਾ ਹੈ ਕਿ ਜੇਕਰ ਸ਼ਰਧਾਲੂ ਕੇ ਇਸ ਵੇਲੇ ਲਾਈਨ ਦੇ ਵਿੱਚ ਲੱਗੇਗਾ ਤਾਂ ਘੱਟੋ ਘੱਟ ਪੰਜ ਘੰਟੇ, ਚਾਰ ਪੰਜ ਘੰਟੇ ਜਿਹੜਾ ਕਿ ਮੱਥਾ ਟੇਕਣ ਨੂੰ ਲੱਗ ਸਕਦੇ ਨੇ। ਚਾਹੇ ਠੰਡ ਹੈ, ਚਾਹੇ ਜਿੰਨਾ ਮਰਜ਼ੀ ਸਮਾਂ ਲੱਗੇ, ਪਰ ਹਰੇਕ ਦੀ ਕੋਸ਼ਿਸ਼ ਹੁੰਦੀ ਹੈ ਕਿ ਨਵੇਂ ਸਾਲ ਦੀ ਆਮਦ ਮੌਕੇ ਇਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਜਾ ਕੇ ਜਾਂ ਮੰਦਿਰ ਦੇ ਵਿੱਚ ਜਾ ਕੇ ਮੱਥਾ ਟੇਕਿਆ ਜਾਵੇ, ਤਾਂ ਗੁਰੂ ਘਰ ਤੋਂ ਆਸ਼ੀਰਵਾਦ ਆਸ਼ੀਰਵਾਦ ਲੈ ਕੇ ਜਿਹੜੇ ਕਿ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਜਾਵੇ। ਤੇ ਇਸ ਦੇ ਵਿਚਾਲੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਵਿੱਚ ਸੰਗਤਾਂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ।
ਤੇ ਇਸ ਵੇਲੇ ਬੜੀਆਂ ਅਹਿਮ ਤਸਵੀਰਾਂ ਮੈਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਾਂਗਾ। ਤਾਂ ਜਿੱਥੇ ਨਵੇਂ ਸਾਲ ਦੀ ਹਰ ਕੋਈ ਵਧਾਈ ਦੇ ਰਿਹਾ, ਉੱਥੇ ਹੀ ਸੰਗਤ ਜਿਹੜੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਤਾਂ ਜਿਹੜੀਆਂ ਹੁਣ ਤਸਵੀਰਾਂ ਅਸੀਂ ਦਿਖਾਵਾਂਗੇ, ਉਹ ਤਸਵੀਰਾਂ ਹੀ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਇਸ ਵੇਲੇ ਮੈਂ ਹਰਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਪਹਿਲੀ ਮੰਜ਼ਿਲ ਤੇ ਆ, ਤਾਂ ਇੱਥੋਂ ਹੇਠਾਂ ਦੀ ਤੁਸੀਂ ਤਸਵੀਰ ਦੇਖੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਕਤਾਰਾਂ ਦੇ ਵਿੱਚ ਲੱਗੀ ਹੋਈ ਹੈ। ਠੰਡ ਵੀ ਬਹੁਤ ਜ਼ਿਆਦਾ ਹੈ, ਪਰ ਬਾਵਜੂਦ ਇਸ ਠੰਡ ਦੇ ਸੰਗਤ ਜਿਹੜੀ ਹੈ ਉਹ ਗੁਰੂ ਘਰ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਤੁਸੀਂ ਦੇਖੋ ਕਿ ਕਈ ਕਈ ਘੰਟੇ ਇੰਤਜ਼ਾਰ ਭਾਵੇਂ ਕਰਨਾ ਪੈ ਰਿਹਾ, ਪਰ ਫਿਰ ਵੀ ਸੰਗਤ ਜਿਹੜੀ ਹੈ ਪਰਿਕਰਮਾ ਦੇ ਵਿੱਚ ਮੌਜੂਦ ਹੈ। ਸੰਗਤ ਦੇ ਲਈ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਤਾਂ ਕਾਰਪੇਟ ਜਿਹੜੇ ਨੇ ਉਹ ਪਰਿਕਰਮਾ ਦੇ ਵਿੱਚ ਵਿਛਾਏ ਗਏ ਨੇ, ਤਾਂ ਕਿ ਕਿਉਂਕਿ ਰਾਤ ਤੋਂ ਹੀ ਜਦੋਂ ਰਾਤ ਬਾਰਾਂ ਵਜੇ ਦੋ ਹਜ਼ਾਰ ਪੱਚੀ ਦਾ ਪਹਿਲਾ ਦਿਨ ਜਿਹੜਾ ਜੋ ਉਸ ਦੀ ਸ਼ੁਰੂਆਤ ਜਦੋਂ ਹੋਈ ਤਾਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਸ ਨਵੇਂ ਸਾਲ ਦੀ ਜਿਹੜੀ ਖੁਸ਼ੀ ਹੈ ਹਰ ਕਿਸੇ ਨੇ ਸਾਂਝੀ ਕੀਤੀ। ਗੁਰੂ ਘਰ ਦੇ ਵਿੱਚ ਰਹਿ ਕੇ ਜਦੋਂ ਨਵੇਂ ਸਾਲ ਦੀ ਸ਼ੁਰੂਆਤ ਹੋਵੇ ਤਾਂ ਇਸ ਤੋਂ ਵੱਡਾ ਦਿਨ ਜਾਂ ਇਸ ਤੋਂ ਵੱਡੀ ਖੁਸ਼ੀ ਕਿਸੇ ਦੇ ਲਈ ਵੀ ਨਹੀਂ ਹੋ ਸਕਦੀ। ਤਾਂ ਸੰਗਤ ਦੀ ਆਮਦ ਨੂੰ ਦੇਖਦਿਆਂ ਹੋਇਆਂ ਐਸਜੀਪੀਸੀ ਵੱਲੋਂ ਵੀ ਖਾਸ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ ਤਾਂ ਕਿ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਤਾਂ ਦੋ ਹਜ਼ਾਰ ਪੱਚੀ ਦੇ ਪਹਿਲੇ ਦਿਨ ਅਸੀਂ ਇੱਕ ਹੋਰ ਤਸਵੀਰ ਜੋ ਹੈ ਉਹ ਸੰਗਤ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਦੋ ਹਜ਼ਾਰ ਪੱਚੀ ਦਾ ਜਿਹੜਾ ਦਿਨ ਹੈ ਪਹਿਲਾ, ਹਰ ਕੋਈ ਇਹ ਆਸ ਉਮੀਦ ਕਰ ਰਿਹਾ ਕਿ ਅੱਜ ਦੇ ਦਿਹਾੜੇ ਦੀ ਜਿਹੜੀ ਸ਼ੁਰੂਆਤ ਹੈ ਗੁਰੂ ਘਰ ਵਿੱਚੋਂ ਹੋਏ। ਤਾਂ ਸੰਗਤ ਜਿਹੜੀ ਹਰਮੰਦਰ ਸਾਹਿਬ ਆ ਕੇ ਨਤਮਸਤਕ ਵੀ ਹੁੰਦੀ ਹੈ ਤਾਂ ਉਹਨਾਂ ਨੂੰ ਇੱਕ ਐਸੀ ਚੀਜ਼ ਦੇ ਦਰਸ਼ਨ ਮੈਂ ਕਰਵਾਉਣ ਜਾ ਰਿਹਾ ਜੋ ਕਿ ਕਿਸਮਤ ਵਾਲਿਆਂ ਨੂੰ ਹੀ ਸ਼ਾਇਦ ਹੁੰਦੇ ਹੋਣਗੇ, ਔਰ ਮੈਂ ਵੀ ਖੁਦ ਨੂੰ ਇਸ ਵੇਲੇ ਵਡਭਾਗਾ ਮਹਿਸੂਸ ਕਰ ਰਿਹਾ। ਤਾਂ ਮੇਰੇ ਹੱਥ ਦੇ ਵਿੱਚ ਇੱਕ ਚੀਜ਼ ਹੈ, ਮੈਂ ਉਹ ਦਿਖਾਊਂਗਾ ਤਾਂ ਹਰ ਕੋਈ ਜੋ ਹੈ ਖੁਸ਼ ਵੀ ਹੋਏਗਾ। ਤਾਂ ਦਰਬਾਰ ਸਾਹਿਬ ਦੇ ਵਿੱਚ ਮੇਰੇ ਹੱਥ ਦੇ ਵਿੱਚ ਜਿਹੜੇ ਬੇਰ ਨੇ, ਤਾਂ ਇਹ ਬੇਰ ਉਸ ਬੇਰੀ ਦੇ ਨੇ ਜੋ ਕਿ ਹਰਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸਥਿਤ ਹੈ। ਕਈ ਸਾਲ, ਕਈ ਸੌ ਸਾਲ ਮੈਂ ਕਹਿ ਸਕਦਾ ਕਿ ਪੁਰਾਣੀ ਜਿਹੜੀ ਬੇਰੀ ਹੈ ਉਸ ਦੇ ਇਹ ਬੇਰ ਨੇ, ਔਰ ਮੈਂ ਉਸ ਬੇਰੀ ਦੇ ਵੀ ਅੱਜ ਦਰਸ਼ਨ ਕਰਵਾਉਣਾ ਕਿ ਕਿੰਨੇ ਜ਼ਿਆਦਾ ਬੇਰ ਇਸ ਬੇਰੀ ਦੇ ਉੱਤੇ ਲੱਗੇ ਹੋਏ ਨਜ਼ਰ ਆ ਰਹੇ ਨੇ। ਤਾਂ ਸਾਡੀ ਕਿਸ ਖੁਸ਼ਕਿਸਮਤੀ ਹੈ ਕਿ ਮੈਂ ਜਿੱਦਾਂ ਹੀ ਇੱਥੇ ਪਹੁੰਚਿਆ ਤਾਂ ਕੁਝ ਜਿਹੜੇ ਬੇਰ ਨੇ ਉਹ ਹੇਠਾਂ ਡਿੱਗੇ ਸੀ, ਜਿਹੜੇ ਕਿ ਮੈਂ ਪ੍ਰਸ਼ਾਦ ਦੇ ਰੂਪ ਦੇ ਵਿੱਚ ਹੁਣ ਆਪਣੇ ਨਾਲ ਜ਼ਰੂਰ ਇਹਨਾਂ ਨੂੰ ਲੈ ਕੇ ਜਾਊਂਗਾ। ਤਾਂ ਜਿੱਥੇ ਗੁਰੂ ਘਰ ਦੇ ਵਿੱਚ ਹਰ ਕੋਈ ਨਤਮਸਤਕ ਹੁੰਦਾ, ਇੱਕ ਹੋਰ ਦਿਲਕਸ਼ ਤਸਵੀਰ, ਨਿਸ਼ਾਨ ਸਾਹਿਬ ਦਾ ਜਿਹੜਾ ਚੋਲਾ ਸਾਹਿਬ ਹੈ ਉਸ ਨੂੰ ਬਦਲਿਆ ਜਾ ਰਿਹਾ ਹੈ। ਤਾਂ ਠੰਡ ਦੇ ਦੌਰਾਨ ਜਿੱਥੇ ਗੁਰੂ ਘਰ ਦੀ ਪਰਿਕਰਮਾ ਦੇ ਵਿੱਚ ਕਈ ਰੰਗ ਨਜ਼ਰ ਆ ਰਹੇ ਨੇ, ਤਾਂ ਉੱਥੇ ਹੀ ਇੱਕ ਵੱਖਰਾ ਅਨੁਭਵ ਜਿਹੜਾ ਉਹ ਇਸ ਥਾਂ ਤੋਂ ਹੁੰਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਦੇ ਜ਼ਰੀਏ ਤੁਸੀਂ ਵੀ ਸਮਝ ਸਕਦੇ ਹੋਵੋਗੇ ਕਿ ਇਸ ਵੇਲੇ ਕਿੰਨਾ ਆਨੰਦ ਇਸ ਜਗ੍ਹਾ ਦੇ ਉੱਤੇ ਖੜੇ ਹੋ ਕੇ ਹਰ ਕਿਸੇ ਨੂੰ ਮਿਲ ਰਿਹਾ। ਇੱਕ ਵਾਰ ਨਿਸ਼ਾਨ ਸਾਹਿਬ ਦੀ ਤਸਵੀਰ ਦੇਖੋ ਕਿ ਹਵਾ ਚੱਲ ਰਹੀ ਹੈ ਬਹੁਤ ਤੇਜ਼, ਠੰਡ ਵੀ ਬਹੁਤ ਜ਼ਿਆਦਾ ਹੈ। ਤਾਂ ਦੂਸਰੇ ਪਾਸੇ ਹੁਣ ਮੈਂ ਹੇਠਾਂ ਦੀ ਤਸਵੀਰ ਦਿਖਾਉਣਾ ਕਿ ਪਰਿਕਰਮਾ ਦੇ ਵਿੱਚ ਤੁਸੀਂ ਦੇਖੋ ਬਕਾਇਦਾ ਤੌਰ ਤੇ ਜੰਗਲੇ ਲਗਾਏ ਗਏ ਨੇ, ਰੱਸੀਆਂ ਲਗਾਈਆਂ ਗਈਆਂ ਤਾਂ ਕਿ ਸੰਗਤ ਇੱਕ ਕਤਾਰ ਦੇ ਵਿੱਚ ਜੋ ਹੈ ਹਰਮੰਦਰ ਸਾਹਿਬ ਦੇ ਅੰਦਰ ਤੱਕ ਪਹੁੰਚੇ। ਤਾਂ ਤੁਸੀਂ ਦੇਖੋ ਕਿ ਪੂਰੀ ਪਰਿਕਰਮਾ ਇਸ ਵੇਲੇ ਸੰਗਤ ਦੇ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ। ਔਰ ਸਰੋਵਰ ਦੇ ਕਿਨਾਰੇ ਤੇ ਤੁਸੀਂ ਦੇਖੋ ਕਿ ਮੈਟ ਜਾਂ ਜਿਹੜੇ ਕਾਰਪੇਟ ਵਿਛਾਏ ਗਏ ਤਾਂ ਕਿ ਠੰਡ ਬਹੁਤ ਜ਼ਿਆਦਾ ਹੈ।